ਚੱਲ ਕੋਈ ਨਹੀਂ ਪੁੱਤ, ਫਿਰ ਮੈਂ ਚੱਲ ਵੇਖਦੀ ਅੱਧੇ ਘੰਟੇ ਦਾ ਰਸਤਾ ਤੇ ਮੈਂ ਆ ਜੰਨੀ ਹਾਂ ਸ਼ਾਮ ਨੂੰ ਫਿਰ।
ਚਲੋ ਠੀਕ ਹੈ ਮਾਸੀ, ਫਿਰ ਜੇ ਤੁਸੀਂ ਅੱਡੇ ਤੇ ਆ ਜਾਓਗੇ ਨਾ, ਮੈਨੂੰ ਫੋਨ ਲਾ ਦਿਓ, ਮੈਂ ਤੁਹਾਨੂੰ ਅੱਗੋਂ ਆ ਕੇ ਲੈ ਜਾਊਂਗਾ।
ਤੇ ਦਵਾਈ ਵਾਸਤੇ ਪੈਸੇ ਵੀ ਇਹਨੇ ਲੈ ਕੇ ਜਾਂਦੇ ਆ ਤੇ ਦੇਸੀ ਦਵਾਈਆਂ ਲੈ ਕੇ ਜਾਂਦੇ ਆ। ਆਪਾਂ ਮਾਸੀ ਨੂੰ ਕੋਈ ਵਧੀਆ ਸ਼ਹਿਰੋਂ ਨਾ ਦਵਾਈ ਦਵਾ ਕੇ ਲੈ ਕੇ ਆਈਏ, ਸੁਧਾਰ ਵੀ ਹੋਊਗਾ ਨਾਲੇ।
ਨਹੀਂ ਸਿਮਰਨ, ਮਾਸੀ ਮਾਸੀ ਕੋਲ
ਆ ਜਾਓ ਮਾਸੀ ਜੀ। ਸਤਿ ਸ਼੍ਰੀ ਅਕਾਲ ਮਾਸੀ ਜੀ।
ਸਤਿ ਸ੍ਰੀ ਅਕਾਲ। ਹੋਰ ਕੀ ਕਹਿੰਦੀ ਇੰਨੀ ਮਹਿੰਗੀ ਆ।
ਤਗੜੀ ਤੇ ਆ।
ਤੁਸੀਂ ਐ ਕਰੋ, ਹੁਣ ਪੈਸਿਆਂ ਦਾ ਹੱਥ ਕੱਸਣਾ ਹੀ ਪੈਣਾ ਤੈਨੂੰ।
ਚੱਲ।
ਮਾਸੀ ਕਿਹਦੀ ਗੁੱਤ ਘੁਮਾਉਣ ਦੀ ਗੱਲ ਕਰ ਰਹੀ ਸੀ? ਨਾਲੇ ਕਿਹਦੇ ਨਾਲ ਗੱਲ ਕਰ ਰਹੀ ਸੀ?
ਮੈਂ ਕਿੱਥੇ ਕਰਨੀ ਆ ਪੁੱਤ ਗੱਲ, ਮੈਂ ਤਾਂ ਵੇਖਦੀ ਸੀ ਲਾ ਕੇ ਵੀ ਮੈਨੂੰ ਲੱਗਦਾ ਰਿਚਾਰਜ ਖਤਮ ਹੋ ਗਿਆ, ਫੋਨ ਲੱਗਦਾ ਕਿ ਨਹੀਂ। ਚੁੱਭੀ ਜਾਂਦਾ।
ਕੀ ਹੋਇਆ ਸਿਮਰਨ, ਫਿਰ ਸੋਚਾਂ ਚ ਪਈ ਖੜੀ ਹੈ?
ਵੀਰੇ, ਕੱਲ ਵਾਂਗ ਅੱਜ ਵੀ ਮਾਸੀ ਬਾਰੇ ਸੋਚੀ ਜਾਂਦੀ ਆ। ਮੈਂ ਨਾ ਮਾਸੀ ਨੂੰ ਨਾ ਕੱਲ ਰਾਤ ਨੂੰ ਹੀ ਨਾ ਫੋਨ ਤੇ ਕਿਸੇ ਨਾਲ ਗੱਲ ਕਰਦੇ ਹੋਏ ਸੁਣਿਆ। ਪਤਾ ਉਹ ਕੀ ਕਹਿ ਰਹੇ ਸੀ?
ਕੀ ਕਹਿ ਰਹੀ ਸੀ?
ਉਹ ਕਹਿੰਦੇ ਸੀ ਬਈ ਨਾ ਹੁਣ ਨਾ ਆਪਾਂ ਨੂੰ ਹੱਥ ਨੱਪ ਕੇ ਚੱਲਣਾ ਪਊਗਾ, ਬਈ ਨਾ ਹੁਣ ਤਾਂ ਵੀ ਪਹਿਲਾਂ ਤਾਂ ਮਤਲਬ ਵੀ ਅਸੀਂ ਪੈਸੇ ਵੀ ਲੈ ਲੈਂਦੇ ਸੀ, ਹੁਣ ਤਾਂ ਇਹ ਜਵਾਕ ਵੱਡੇ ਹੋ ਗਏ, ਹੁਣ ਤਾਂ ਵੀ ਗੱਲ ਗੱਲ ਦਾ ਮੈਂ ਸਵਾਲ ਪੁੱਛਦੀ ਹੈਗੀ ਆ, ਠੀਕ ਹੈ। ਤੇ ਹੁਣ ਵੀ ਉਹ ਕਹਿੰਦੇ ਪਏ ਹੈਗੇ ਸੀ ਬਈ ਮਤਲਬ ਵੀ ਆਪੋ ਕਹਿੰਦੇ ਵੀ ਪੈਸੇ ਨਾ ਕਿਸੇ ਹੋਰ ਨੂੰ ਦਿੰਦੀ ਹੈਗੀ।
ਚੱਲ ਮੈਂ ਹੁਣੇ ਜਾ ਕੇ ਫਿਰ ਮਾਸੀ ਨਾਲ ਗੱਲ ਕਰਦਾ, ਤੇ ਜੇ ਇਹ ਗੱਲ ਦੇ ਝੂਠ ਨਿਕਲੀ ਨਾ, ਫਿਰ ਤੁਹਾਡਾ ਹਿਸਾਬ ਲਾ ਲਈ, ਨਹੀਂ ਤਾਂ ਫਿਰ ਅੱਜ ਮਾਸੀ ਨਹੀਂ।
ਓਕੇ ਵੀ।
ਚਲ ਆਪਾਂ ਦੋਵੇਂ ਚੱਲਦੇ, ਤੂੰ ਵੀ ਹੋ ਖੜੀ।
ਚਲੋ ਵੀ।
ਚਲ ਮਾਸੀ, ਆ ਸਿਮਰਨ ਕੀ ਕਹਿ ਰਹੀ ਹੈ?
ਕੀ ਕਹਿ ਰਹੀ ਹੈ?
ਇਹ ਕਹਿੰਦੀ ਵੀ ਤੁਸੀਂ ਕਿਸੇ ਨਾਲ ਗੱਲ ਗੱਲ ਕਰ ਰਹੇ ਸੀ, ਤੁਹਾਨੂੰ ਜਵਾਕ ਵੱਡੇ ਹੋ ਗਏ, ਉਹਨਾਂ ਨੇ ਸਾਨੂੰ ਪੈਸੇ ਨਹੀਂ ਦੇਣੇ।
ਨਹੀਂ ਪੁੱਤ, ਮੈਂ ਤਾਂ ਕਿਸੇ ਨਾਲ ਕੋਈ ਗੱਲ ਨਹੀਂ ਕੀਤੀ।
ਦੱਸ ਸਿਮਰਨ, ਤੂੰ ਕੀ ਕਹਿ ਰਹੀ ਸੀ?
ਮਾਸੀ ਤੁਸੀਂ ਝੂਠ ਕਾਹਤੋਂ ਬੋਲ ਰਹੇ ਹੋ? ਜਦੋਂ ਤੁਸੀਂ ਗੱਲ ਕਰ ਰਹੇ ਸੀ ਮੈਂ ਉਦੋਂ ਵੀ ਸਾਰਾ ਕੁਛ ਸੁਣ ਰਿਹਾ।
ਉਹ ਤਾਂ ਮੈਂ ਪੁੱਤ ਡਾਕਟਰ ਨਾਲ ਗੱਲ ਕਰੀ ਜਾਂਦੀ ਸੀ ਦਵਾਈ ਦੀ, ਵੀ ਬੱਚੇ ਹੁਣ ਵੱਡੇ ਹੋ ਗਏ ਆ।
ਹਾਂਜੀ,
ਉਹ ਕਹਿੰਦੇ ਮਾਸੀ ਇੱਥੇ ਦਵਾਈ ਮਹਿੰਗੀ ਆ ਤੇ ਸ਼ਹਿਰੋਂ ਦਵਾਈ ਲਵਾਂਗੇ।
ਦੇਖ ਲੈ ਸਿਮਰਨ, ਤੂੰ ਕੀ ਕਹਿ ਰਹੀ ਸੀ, ਮਾਸੀ ਕੀ ਕਹਿ ਰਹੀ ਹੈ?
ਵੀਰੇ ਝੂਠ ਬੋਲ ਰਿਹਾ, ਰਾਤ ਨੂੰ ਕੁਝ ਹੋਰ ਗੱਲ ਕਰ ਰਹੇ ਸੀ, ਹੁਣ ਮੁੱਕਰ ਰਿਹਾ ਆਪਦੀ ਗੱਲ ਤੋਂ।
ਨਹੀਂ ਪੁੱਤ, ਇਹ ਆਪਾਂ ਨੂੰ ਲੜਾਉਣਾ ਚਾਹੁੰਦੀ ਹੈ ਦੋਨਾਂ ਨੂੰ।
ਕਿਉਂ ਮਾਸੀ ਝੂਠ ਬੋਲ ਰਹੇ ਹੋ?
ਇਹ ਆਪਾਂ ਨੂੰ ਦੋਨਾਂ ਨੂੰ ਲੜਾਉਣਾ ਚਾਹੁੰਦੀ, ਇਹ ਚਾਹੁੰਦੀ ਆ ਵੀ ਹੁਣ ਮਾਸੀ ਆਪਦੇ ਘਰੇ ਚਲੀ ਜਾਵੇ, ਕਿਉਂਕਿ ਫਿਰ ਇਹ ਬੁੱਢੀ ਆਪਣੇ ਪੈਸੇ ਜ਼ਿਆਦਾ ਲਵਾਉਣ ਲੱਗ ਗਈ ਆ। ਮੈਂ ਤਾਂ ਪੁੱਤ ਚਲੀ ਜਾਣਾ, ਕਿਉਂਕਿ ਤੂੰ ਮੇਰਾ ਪਿਆਰ ਜ਼ਿਆਦਾ ਮੈਨੂੰ ਕਰਦਾ, ਮੇਰਾ ਧਿਆਨ ਰੱਖਦਾ ਜ਼ਿਆਦਾ, ਤੇ ਮੈਂ ਕੱਲ ਤੇਰੇ ਮਾਸੜ ਨੂੰ ਫੋਨ ਕਰਕੇ ਚਲੀ ਜਾਣਾ ਪਿੰਡ ਪੁੱਤ।
ਨਾ ਮਾਸੀ, ਤੁਸੀਂ ਇੰਝ ਨਾ ਕਹੋ, ਮੈਨੂੰ ਪਤਾ ਤੁਸੀਂ ਸਾਨੂੰ ਕਿੰਨਾ ਪਿਆਰ ਕਰਦੇ ਹੋ। ਮੈਂ ਸਮਝਾਉਂਗਾ ਇਹਨੂੰ। ਨਾ ਮਾਸੀ ਰੋਵੋ ਨਾ ਤੁਸੀਂ, ਜਾਵਾ ਨਾ ਰੋਵੋ ਨਾ, ਨਾ ਮਾਸੀ ਰੋਵੋ ਨਾ। ਵੇਖ ਲੈ ਸਿਮਰਨ, ਹੁਣ ਮਾਸੀ ਆਪਾਂ ਨੂੰ ਕਿੰਨਾ ਪਿਆਰ ਕਰਦੀ ਹੈ। ਤੂੰ ਕੀ ਤੂੰ ਕੀ ਕਹਿੰਦੀ ਹੈ?
ਦੇਖ ਰਹੀ ਹਾਂ।
ਹੁਣ ਤੁਸੀਂ ਵੱਡੇ ਹੋ ਗਏ ਪੁੱਤ, ਹੁਣ ਤੁਸੀਂ ਘਰ ਸੰਭਾਲੋ, ਮੈਂ ਤਾਂ ਚਲੀ ਜਾਣਾ ਸਵੇਰੇ।
ਨਹੀਂ ਮਾਸੀ, ਤੁਸੀਂ ਕਿੱਥੇ ਜਾਣਾ, ਤੁਸੀਂ ਸਾਨੂੰ ਸੰਭਾਲਣਾ, ਹਾਲੇ ਤਾਂ ਅਸੀਂ ਨਿੱਕੇ ਆ।
ਚਲੋ ਮਾਸੀ ਨੇ ਆਪਾਂ ਇੰਨਾ ਵਧੀਆ ਪਾਲਿਆ ਹੈਗਾ, ਹੁਣ ਆਪਾਂ ਸੰਭਾਲ ਹੀ ਲੈਂਦੇ ਹਾਂ ਘਰ। ਚਲੋ ਮਾਸੀ ਜੀ, ਟੈਨਸ਼ਨ ਤੁਹਾਡੀ ਵੀ ਲਾਹ ਦਿੰਦੇ ਹਾਂ।
ਨਾ ਇੰਝ ਨਹੀਂ ਕਹਿਣਾ, ਚੱਲ ਆਪਦਾ ਉਸਨੇ ਜਾ ਕੰਮ ਕੁਮ ਕਰ।
ਚਲ ਠੀਕ।
ਚਲੋ ਮਾਸੀ, ਤੁਸੀਂ ਬੈਠੋ, ਤੁਹਾਨੂੰ ਚਾਹ ਬਣਾ ਕੇ ਦਿੰਦੀ ਹਾਂ।
ਅੱਜ ਤਾਂ ਮੇਰਾ ਵੀਰੇ ਨੇ ਵਿਸ਼ਵਾਸ ਵੀ ਨਹੀਂ ਕੀਤਾ, ਹੁਣ ਤਾਂ ਚਾਚਾ ਜੀ ਨਾਲ ਗੱਲ ਕਰਨੀ ਪੈਣੀ ਆ।
ਮਾਸੀ, ਹੁਣ ਤੁਸੀਂ ਬਿਲਕੁਲ ਫਿਕਰ ਨਾ ਕਰੋ, ਤੁਹਾਡਾ ਪੁੱਤ ਹੈਗਾ ਨਾ, ਮੈਂ ਆਪੇ ਸਿਮਰਨ ਨੂੰ ਸਮਝਾਊਂਗਾ ਤੇ ਤੁਸੀਂ ਜਮਾਂ ਫਿਕਰ ਨਹੀਂ ਕਰਨੀ।
ਚੱਲ।
ਹੈਲੋ, ਹਾਂਜੀ, ਸਤਿ ਸ੍ਰੀ ਅਕਾਲ ਵੀਰੇ। ਹਾਂਜੀ, ਮੈਂ ਤੁਹਾਨੂੰ ਐਂ ਕਹਿੰਦੀ ਸੀ ਡਾਕਟਰ ਸਾਹਿਬ ਜੀ ਵੀ ਬੱਚਿਆਂ ਨੂੰ ਨਾ ਹੁਣ ਨਿੱਕੀ ਨਿੱਕੀ ਗੱਲ ਦਾ ਪਤਾ ਲੱਗਦਾ ਵੀ ਮਾਸੀ ਪੈਸੇ ਕਿੱਥੇ ਵਰਤਦੀ ਆ ਅਤੇ ਕਿਉਂ ਵਰਤਦੀ ਆ ਇੰਨੇ ਇੰਨੇ ਪੈਸੇ। ਅਤੇ ਵੀਰੇ, ਇਹਨਾਂ ਬੱਚਿਆਂ ਦੇ ਦਿਮਾਗ 'ਚ ਜਦੋਂ ਛੋਟੇ ਸੀ ਤਾਂ ਉਦੋਂ ਆਈ ਨਹੀਂ, ਹੁਣ ਇਹ ਵੱਡੇ ਹੋ ਗਏ ਅਤੇ ਇਹਨਾਂ ਦੇ ਦਿਮਾਗ 'ਚ ਗਲਤ ਗੱਲ, ਹਾਂਜੀ, ਗਲਤ ਗੱਲ ਆਉਣ ਤੋਂ ਪਹਿਲਾਂ ਆਪਾਂ ਗੱਲ ਕਲੀਅਰ ਕਰ ਦਈਏ। ਹਾਂਜੀ, ਵੀ ਇਹ ਮਾਸੀ ਇਹ ਇਹ ਸਮਝਦੇ ਆ ਵੀ ਮਾਸੀ ਇੰਨੇ ਪੈਸੇ ਕੀ ਕਰਦੀ ਹੈ, ਕਿਹਨੂੰ ਦਿੰਦੀ ਆ। ਅਤੇ ਆਪਾਂ ਇਹਨਾਂ ਨੂੰ ਦੱਸ ਦਈਏ ਵੀ ਇਹ ਪੈਸੇ ਮੈਂ ਕਿਉਂ ਲੈ ਰਹੀ ਹਾਂ ਅਤੇ ਕਿੱਥੇ ਲਾ ਰਹੀ ਹਾਂ ਪੈਸੇ। ਹਾਂਜੀ ਵੀਰੇ, ਠੀਕ ਹੈ ਜੀ।